ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਹਾਂ ਪ੍ਰਿੰਸ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਤਾਜ਼ੀਆਂ। ਤੇ ਆਪਾਂ ਪਹੁੰਚੇ ਹਾਂ ਬਾਈ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਵੀਰ ਜੀ। ਹੋਰ ਪਰਿਵਾਰ ਦੀ ਸੁਣਾਓ?
ਵਧੀਆ ਵਧੀਆ, ਕਿਰਪਾ ਰੱਬ ਦੀ, ਤੁਸੀਂ ਸੁਣਾਓ ਵੀਰ ਜੀ।
ਹਾਂਜੀ, ਚੜ੍ਹਦੀ ਕਲਾ। ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ 9501296185। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਲ ਲੱਗਦਾ ਗੰਗਾਨਗਰ ਦਾ?
ਹਾਂਜੀ ਹਾਂਜੀ, ਸਾਰਾ ਵੀਰ ਜੀ ਉਧਰ ਦਾ ਮਾਲ ਜੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਸ਼ਕੀਨ ਕੱਟੀਆਂ।
ਲਓ ਜੀ, ਸਾਰੀਆਂ ਕਾਲਾ ਮਾਲ ਲਿਆਇਆ ਬਾਈ। ਤੇ ਬਈਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਇਹ ਵੀਰ ਜੀ ਦੋ ਦੰਦ ਚੌਗੀ ਹੁੰਦੀ ਆ ਵੀਰ ਜੀ, ਇਹਨੂੰ ਸੂਈ ਨੂੰ ਅੱਜ ਹੋ ਗਿਆ ਵਾ ਪੰਜਵਾਂ ਦਿਨ।
ਅੱਛਾ ਜੀ।
ਤੇ ਬੌਲੇ ਤੇ ਅਜੇ ਚੱਲਣ ਦੀ ਆ। ਤੇ ਥਣ ਵੇਖੋ ਕੱਟੀ ਨੂੰ ਗੁੱਠ ਗੁੱਠ ਤੇ ਲੱਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਗਿੱਠ ਗਿੱਠ ਤੋਂ ਥਣ ਬਾਹਰ ਜਾਂਦਿਆ ਵਾ ਤੇ ਹੈ ਵੀ ਨੋਕ ਵਾਲਾ ਥਣ।
ਤੇ ਠੰਡੀ ਵੀਰ ਜੀ, ਇਹ ਨਹੀਂ ਵੀ ਮੰਨ ਲਓ ਵੀ ਛਡਾਕ ਵਾਲਿਆ, ਠੰਡੀ ਕੱਟੀ ਐਂ ਜੀ ਬਹਿ ਜਾਓ ਭਾਵੇਂ ਕੱਟੀ ਥੱਲੇ, ਇੰਨੀ ਠੰਡੀਆਂ ਕੱਟੀਆਂ, ਪੂਰੀ ਜੰਮੀ ਪਲੀ ਆ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਤੇ ਕੱਦ ਕਾਠ ਵੀ ਚੰਗਾ ਵਾ ਝੋਟੀ ਦਾ। ਤੇ ਬਾਈ ਕਿੰਨਾ ਬੋਲਾ ਇਸ ਟਾਈਮ ਆ?
ਬੌਲਾ ਇਹਦੇ ਥੱਲੇ ਵੀਰ ਜੀ ਹੋਊਗਾ ਜੇ 8 ਕਿਲੋ, ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, 8 ਲੀਟਰ ਬੋਲਾ ਹੀ ਬੋਲਾ ਤਿਆਰ ਆ।
ਜਿਹੜਾ ਠੰਡਾ ਵੀਰ ਜੀ ਕੰਡੇ ਵਾਲਾ, ਵਾਹ ਵਾਲਾ ਤੇ ਭਾਵੇਂ 10 ਹੀ ਦੱਸ ਦਈਏ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਕੰਡੇ ਵਾਲਾ ਹੀ ਆਪਾਂ ਦੱਸੀਏ ਕਿ ਜਿਹੜਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਪਲੀ ਜੁੜੀ ਕੱਟੀ ਆ, ਜਿਹੜਾ ਦੁੱਧ ਹੈਗਾ, ਕਿਉਂ ਵੀ ਸਾਡਾ ਮਾਲ ਜਾਣਾ ਹੁੰਦਾ ਵੀਰ ਜੀ ਜ਼ਿਆਦਾ ਗਰੰਟੀ ਗਰੰਟੀ ਤੇ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਤੇ ਇਹ ਆ ਵੀ ਵੀਰ ਜੀ ਯਕੀਨ ਦੇ ਸਿਰ ਤੇ ਮਾਲ ਜਾਣਾ ਹੁੰਦਾ। ਉਹ ਦੁੱਧ ਦੱਸੋ ਵੀ ਜਿਹੜਾ ਬਾਕੀ ਇਹ ਵੀ ਮੈਲਾ ਇਹ ਵੀਰ ਜੀ ਕਿਸੇ ਦੇ ਘਰ ਜਾ ਕੇ ਨਾ ਮਾਰੇ ਤੇ ਆਪਣੀ ਫੁੱਲ ਗਰੰਟੀ ਹੋਊਗੀ।
ਬਿਲਕੁਲ ਸਹੀ ਗੱਲ ਆ। ਲਓ ਬਾਈ ਜੀ, ਜੈਡ ਬਲੈਕ ਤੇ ਕੱਦ ਕਾਠ ਚੰਗਾ ਵਾ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਠੀਕ ਹੈ,
ਕਿਸੇ ਦੇ ਘਰ ਜਾ ਕੇ ਕੱਟੀ ਮੈਲਾ ਵੀ ਨਾ ਮਾਰੇ, ਮੈਲਾ ਮਾਰ ਕੇ ਤੁਹਾਨੂੰ ਪਤਾ 4 ਕਿਲੋ ਦਾ ਡੰਗਰ ਫਰਕ ਮਾਰ ਜਾਂਦਾ, ਦੁੱਧ ਇਹਨੇ 12 ਕਿਲੋ ਕਰ ਜਾਣਾ ਕੱਟੀ ਨੇ।
ਪੈ ਜਾਂਦਾ, ਪੈ ਜਾਂਦਾ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਫੇਸ ਚੈੱਕ।
ਪਹਿਲਣ ਕੱਟੀ ਭਾਜੀ, ਪਹਿਲਣ ਕੱਟੀ ਤਾਂ ਚਲੋ ਤੁਹਾਨੂੰ ਪਤਾ ਵਾ 25 ਦਿਨ ਹੀ ਦੁੱਧ ਤੇ ਚੜ੍ਹਦੀ ਪੂਰੇ, 20-25 ਦਿਨ ਲੈ ਜਾਂਦੀ ਦੁੱਧ ਤੇ ਚੜ੍ਹਨ।
ਹਾਂਜੀ ਹਾਂਜੀ ਹਾਂਜੀ। ਆ ਇੰਨਾ ਕੁ ਸਿੱਧਾ ਸਿੱਧੇ ਹੋਣ ਦਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਕਰੋ ਚੈੱਕ ਤੇ ਥਣ ਥੁਣ ਵੀ ਬਹੁਤ ਚੰਗਾ ਵਾ।
3 ਦਿਨ ਤੇ ਡੰਗਰ ਲੱਪੇ ਲੁੱਪੇ 'ਚ ਹੀ ਰਹਿੰਦਾ ਤੁਹਾਨੂੰ ਪਤਾ।
ਹਾਂਜੀ ਹਾਂਜੀ।
ਪੂਰੀ ਵੱਡੀ ਹੈ ਵੀਰ ਜੀ, ਇਹ ਨਾ ਕੋਈ ਛੋਟੀ ਸਮਝ ਕੇ ਸੌਦਾ ਕਰੇ, ਪੂਰੀ ਤਕੜੀ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਨ ਪਿਓਰ ਗੰਗਾਨਗਰ ਦਾ ਮਾਲ ਹੈ, ਜੈਡ ਬਲੈਕ। ਤੇ ਥਣ ਥੁਣ ਬਹੁਤ ਚੰਗਾ ਕੱਢਿਆ, ਨੋਕ ਵਾਲਾ ਥਣ ਆ ਤੇ ਨੋਕ ਵਾਲੇ ਥਣ ਦੀ ਚੁਆਈ ਬਹੁਤ ਹੀ ਚੰਗੀ ਹੁੰਦੀ ਆ। ਤੇ ਸਾਈਜ਼ ਗੈਪ ਵੀ ਬਹੁਤ ਚੰਗਾ ਵਾ। ਤੇ ਬਾਈ ਜਵਾਕ ਕਿਹਦੇ ਪਿੱਛੇ?
ਕੱਟੀ ਵੀਰ ਜੀ ਦੇ ਮਗਰ
ਲਓ ਬਾਈ ਜੀ, ਫੀਮੇਲ ਕਾਫ ਜੇ, ਇਹ ਵੀ ਡਬਲ ਫਾਇਦਾ ਜੇ ਤੁਹਾਨੂੰ।
ਬਿਲਕੁਲ ਤਾਜ਼ਾ ਬੱਚਾ ਜੀ ਆਵੇ ਤੋਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਬਾਕੀ ਵੀਰ ਜੀ ਚਲੋ ਐਰਕੀ ਤੇ ਚਲੋ ਆਪਾਂ ਮੰਨ ਲਓ ਵੀ ਜਿੰਨੇ ਦੀ ਦੇਣੀਆਂ ਕੱਟੀਆਂ ਉਹ ਹੀ ਆ, ਅਗਲੇ ਸੂਏ ਕੱਟੀਆਂ ਵੀਰ ਜੀ ਦੂਣੇ ਰੁਪਈਏ ਲਾਉਣ ਵਾਲੀਆਂ ਆ।
ਅੱਛਾ ਜੀ।
ਆਹ ਵਿਖਾਓ ਵੀਰ ਜੀ, ਮਾਰਿਓ ਮਾੜਾ ਲਾਗੇ ਤੋਂ ਕੈਮਰਾ ਹੁਣ।
ਸਹੀ ਗੱਲ ਹੈ, ਸਹੀ ਗੱਲ। ਠੀਕ ਹੈ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਆਹ ਵੇਖੋ ਸਾਰੀ ਅਜੇ ਕੱਟੀ ਮੈਲਾ ਸ਼ੈਲਾ ਮਾਰ ਕੇ ਕੱਟੀ ਬਾਨੀ ਆ।
ਠੀਕ ਹੈ, ਠੀਕ ਹੈ। ਤੇ ਬਾਈ ਇਹਦਾ ਮੁੱਲ ਫਿਰ?
ਹਾਂਜੀ ਹਾਂਜੀ। ਮੁੱਲ ਇਹਦਾ ਵੀਰ ਜੀ ਪਿਓਰ ਵੀਰ ਜੀ ਚਾਰ ਦੰਦ ਆ ਕੱਟੀ, ਪਿਓਰ ਚੌਗੀ ਹੋਊਗੀ ਕੱਟੀ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਅੱਛਾ ਜੀ।
ਚੌਗੀ ਵਾਲੀਆਂ ਕੰਨੀਆਂ 'ਚ ਦਹੀਂ ਆ ਬਰਾਬਰ ਕਰਨ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਮੁੱਲ ਬਾਈ ਦੱਸ ਦਈਏ ਇਹਦਾ ਫਿਰ।
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਵੀਰ ਜੀ,
ਜਾਣ ਦੀਏ ਜੈ ਜੀ।
ਇਹ ਵੀਰ ਜੀ ਕੱਟੀ ਤੇ ਤੁਸੀਂ ਵੀ ਸਿਆਣੇ ਜੇ, ਦੂਜਾ ਸੂਆ ਸੂਗੀ ਨਾ, ਕੱਟੀ ਵਿਕਣੀ 1.60 ਦੀ, ਪਰ ਨਾਰਮਲ ਰੇਟ ਆਪਾਂ ਕਰ ਦਈਏ ਅੱਜ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਵੀਰ ਜੀ ਦੇ ਦਈਏ ਕੱਟੀ ਲੱਖ ਦੀ।
ਛੱਡ ਦਈਏ ਥੋੜੇ ਬਹੁਤੇ, ਮੈਂ ਦਿੰਦਾ।
ਪਰ ਵੀਰ ਜੀ ਕੱਟੀ ਸ਼ਕੀਨ ਪਲੀ ਜੁੜੀ ਵੱਡੀ ਕੱਟੀ ਆ।
ਚੱਲ ਥੋੜਾ ਕਰ ਦਈਏ ਅੰਦਰ, ਮੈਂ ਦਿੰਦਾ ਲੱਖੋਂ।
ਬਾਕੀ ਵੀਰ ਜੀ ਦੰਦਾਂ ਤੋਂ ਪਤਾ ਲੱਗਦਾ ਪਹਿਲਾਂ ਨੇ ਉਤਰਾ ਕਿਸੇ ਨੇ ਨਾ ਦੂਜਾ ਸੂਆ ਹੀ ਜਿੱਡੀ ਵੱਡੀ ਆ।
ਹਾਂਜੀ ਹਾਂਜੀ ਹਾਂਜੀ,
ਇਹ ਵੀਰ ਜੀ 95 ਦੀ ਕੱਟੀ ਦੇ ਦਾਂਗੇ।
ਠੀਕ ਹੈ ਜੀ। ਲਓ ਭਾਜੀ 95,000 ਦੀ, ਤੇ ਚਲੋ ਮੌਕੇ ਤੇ ਛੋਟ ਛੱਪਾ ਕਰ ਦਿਓ ਬਾਕੀ ਥੋੜਾ।
ਹਾਂਜੀ, ਛੋਟ ਕਰ ਦਾਂਗੇ ਮੌਕੇ ਤੇ, ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਮਾਲ ਬਣ ਕਿੱਥੇ ਜਾਣਾ।
ਠੀਕ ਹੈ ਠੀਕ ਹੈ ਜੀ,
ਬਾਕੀ ਚਾਰੇ ਕੋ ਇਕੱਠੀਆਂ ਲੈ ਜਾਊਗਾ, ਮਾਨਤਾਨ ਖੁੱਲੇ ਕਰ ਦਾਂਗੇ।
ਠੀਕ ਹੈ ਠੀਕ ਹੈ ਜੀ।
ਕਈ ਵੀਰਾਂ ਨੇ ਦੂਰਦਾਰ ਮਾਲ ਖੜਨਾ ਹੁੰਦਾ ਜ਼ਿਆਦਾ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਬਾਕੀ ਵੀਰ ਜੀ ਗਾੜੀ ਗੁੜੀ ਵੀ ਕੱਟੀ ਦੀ ਵਿਖਾਓ ਕਿੰਜ ਆ।
ਲਓ ਬਾਈ ਜੀ, ਅਗਲੇ ਸਾਈਡ ਤੋਂ ਵੀ ਤੁਹਾਨੂੰ ਆਪਾਂ ਅੱਜ ਦਿਖਾਉਂਦੇ ਆ, ਚੈੱਕ ਕਰੋ ਤੁਸੀਂ ਲਾਗੇ
ਹਾਂ, ਥਣ ਵੀ ਮੜੇ ਲਾਗੇ ਤੋਂ ਵਿਖਾ ਦਿਓ,
ਆ
ਤੋਂ।
ਹਜੇ ਪਸਮ ਤੇ ਹੋਰ ਲੰਮਾ ਕਰ ਜੂ ਥਣ ਵੀਰ ਜੀ।
ਕਰਾਈ।
ਅੱਛਾ ਜੀ,
ਹਾਂਜੀ ਹਾਂਜੀ,
ਚੁਕਾ ਦੋ ਲੱਤ ਮਾੜੀ ਜੀ।
ਲਓ ਬਾਈ ਕਰੋ ਲਾਗੇ ਤੋਂ ਚੈੱਕ। ਥਣ ਥੁਣ ਤੇ ਮਿਲਕ ਵੈਂਡ ਬਹੁਤ ਚੰਗੀ ਲੱਗੀ ਆ ਤੇ ਫੀਮੇਲ ਇਹਦੇ ਪਿੱਛੇ ਕਾਵ। ਤੇ ਆਜੋ ਦੂਜੇ ਨੰਬਰ ਤੇ। ਬਈ ਆਹ ਝੋਟੀ ਬਾਰੇ ਦੱਸਿਓ। ਹਾਂ,
ਇਹਨੂੰ ਵੀ ਵੀਰ ਜੀ ਅੱਜ 7ਵਾਂ ਤੋਂ 8ਵਾਂ ਦਿਨ ਹੋ ਗਿਆ ਸੂਈ ਨੂੰ, ਤੇ ਇਹ ਵੀ ਕੱਟੀ ਪਹਿਲਾ ਸੂਆ ਹੀ ਹੈ ਵੀਰ ਜੀ।
ਅੱਛਾ ਜੀ, ਠੀਕ ਹੈ ਜੀ,
ਪਹਿਲਣ ਕੱਟੀ ਜਿਆਦਾ ਮਾਲ ਹੀ ਵੀਰ ਜੀ ਪਹਿਲਾਂ ਲਿਆਈਦਾ, ਸਾਡੇ ਕੋਲ ਗਾਹਕ ਮੰਗਦਾ ਪਹਿਲਾ ਸੂਆ। ਗਾਂ ਵੀਰ ਜੀ ਰੁਪਈਆ ਲੱਖ ਨਾਲ ਲਾਉਣ ਵਾਲੀਆਂ ਕੱਟੀਆਂ, ਸੂਆ ਪੀ ਕੇ ਵੀ ਘਾਟਾ ਨਹੀਂ ਪਾਉਣਗੀਆਂ, ਸੂਆ ਪੀ ਕੇ ਵੀ ਕੱਟੀਆਂ ਨਾਲ 10 ਰੁਪਈਏ ਲਾਉਣਗੀਆਂ।
ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਆ। ਕਮੇਟੀ ਆ ਕੇ ਹਿਸਾਬ ਨਾਲ ਵੀ।
ਹਾਂਜੀ, ਕਮੇਟੀ ਦੇ ਹਿਸਾਬ ਨਾਲ।
ਤੇ ਬਾਈ ਇਹਦੇ ਕੋਲ ਕਿੰਨਾ ਦੁੱਧ?
ਇਹ ਤਾਂ ਸੂਆ ਜਿਹੜਾ ਪਹਿਲਾ ਸੂਆ ਹੁੰਦਾ ਨਾ, ਕੱਟੀਆਂ ਇਹ ਸੋਹਣੀਆਂ ਸੁਨੱਖੀਆਂ ਦਾ।
ਤਾਂ ਨੂੰ ਕਰੋ ਇਹਨੂੰ ਮੜੇ।
ਇਹ ਤੇ ਵੀਰ ਜੀ ਪਹਿਲਾ ਸੂਆ ਜਿਹੜਾ ਵਾ ਇਹ ਲਾਏ ਦਾ ਹੁੰਦਾ ਵਾ, ਤੇ ਦੂਜੇ ਸੂਏ ਰੁਪਈਏ 4 ਵੱਟ ਲਈ ਦੇ।
ਹਾਂਜੀ ਹਾਂਜੀ,
ਚੱਲ ਆਹ ਵੇਖੋ, ਬਾਕੀ ਡੱਬੀਦਾਰ ਲੇਵਾ ਲੱਗਾ ਵੇਖੋ।
ਇਹ ਤਾਂ ਗੱਲ ਸਹੀ ਆ ਜੀ। ਲਓ ਬਾਈ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਦੁੱਧ ਕਿੰਨਾ ਜਿਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਪੱਕਾ ਇਹਦਾ 10 ਕਿਲੋ ਦੁੱਧ।
ਠੀਕ ਹੈ ਠੀਕ ਹੈ। ਲਓ ਬਾਈ ਜੀ, 10 ਲੀਟਰ ਜਿਹੜਾ ਐਨ ਬਿਲਕੁਲ ਤਿਆਰ ਆ ਦੁੱਧ। ਤੇ
ਹਾਂਜੀ, 10 ਕਿਲੋ ਵੀਰ ਜੀ ਕੰਡੇ ਤੇ ਤੋਲ ਕੇ ਦਾਂਗੇ।
ਠੀਕ ਹੈ ਠੀਕ ਹੈ। ਤੇ ਖੋਲੋ ਬਾਈ ਜੀ ਇਹਨੂੰ ਵੀ।
ਹਾਂਜੀ ਹਾਂਜੀ,
ਲਓ ਬਾਈ ਜੀ, ਖੋਲ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ। ਇਹ ਵੀ ਝੋਟੀ ਪਹਿਲਾ ਹੀ ਸੂਆ ਦੇ ਸ਼ੌਕੀਨ ਆ
ਵੇਖੋ ਵੀਰ ਜੀ ਨਿੱਕੀ ਨਿੱਕੀ ਸਿੰਗੀ ਲੱਗੀ ਜੇ,
ਤੇ ਸਿੰਗ ਸੁੰਗ ਬਹੁਤ ਹੀ ਚੰਗਾ ਵਾ ਤੇ ਪਿਓਰ ਮੋਹਰਾ ਨਸਲ ਦੀ ਇਹ ਵੀ।
ਲਈਓ ਲਈਓ, ਆ ਜਾ ਤੁਰਿਆ ਜੱਗੇ।
ਸਿੰਗੀ ਵੇਖੋ ਕਿੱਡੀ ਡਾਢੀ ਲੱਗੀ ਜੇ,
ਤੇ 10 ਲੀਟਰ ਜਿਹੜਾ ਇਹਦੇ ਕੋ ਵੀ ਇਸ ਟਾਈਮ ਤਿਆਰ ਹੈ। ਤੇ ਬਾਈ ਕਿੰਨਾ ਕੱਢੂਗੀ ਦੁੱਧ?
ਪੂਰੀ ਵੱਡੀ ਵੀਰ ਜੀ, ਜਿੱਡਾ ਆਮ ਮੱਝਾਂ ਦਾ ਕੱਦ ਹੁੰਦਾ ਨਾ ਉਹਨਾਂ ਨੂੰ ਵੀ ਉੱਚੀ ਆ। ਤੇ ਦੂਜੇ ਸੂਏ ਝੋਟੀ ਹਾਥੀ ਦਾ ਬੱਚਾ ਬਣ ਜਾਣਾ।
ਹਾਂਜੀ ਹਾਂਜੀ, ਠੀਕ ਹੈ। ਮੈਂ ਕਿੰਨਾ ਕੱਢੂ ਦੁੱਧ ਇਹ?
ਦੁੱਧ ਵੀਰ ਜੀ 12 ਕਿਲੋ ਚਵਾਈ ਜਾਊ ਰਮਾਨ ਨਾਲ ਸੇਵਾ ਤੇ।
ਠੀਕ ਹੈ। ਲਓ ਬਈ 12 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰ ਦੂਗੀ ਤੇ 7 ਦਿਨਾਂ ਦੀ ਸੂਈ ਥੱਲੇ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ, ਪੂਰੀ ਬਰੀਡ 'ਚ ਆ ਵੀਰ ਜੀ।
ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ।
ਅੱਜ ਕੱਲ ਬਰੀਡ ਲੈਣ ਚੱਲ ਜੀਏ ਤਾਂ ਤੁਹਾਨੂੰ ਪਤਾ ਹੀ ਆ ਕੰਜ ਕੱਟੀ ਕਿੰਨੇ ਦੀ ਹੈ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ।
ਇਹ ਤਾਂ ਫਿਰ ਵੀ ਵਿਚਾਰੀਆਂ ਤਾਜ਼ੀਆਂ ਸੂਈਆਂ ਆ।
ਬਿਲਕੁਲ ਤਾਜ਼ੀਆਂ ਸੂਈਆਂ। ਤੇ ਕਰੋ ਥਣ ਭਾਂਡਾ ਇਹਦਾ ਵੀ ਚੈਨ ਗਿੱਠ ਗਿੱਠ ਤੇ ਥਣ ਲੱਗਾ ਵਾ। ਬਾਈ ਉਹਨਾਂ ਨੇ ਲਿਆਂਦੇ ਛਾਂਟ ਛਾਂਟ ਕੇ ਨਗੀਨੇ ਗੰਗਾ ਨਗਰ ਤੋਂ।
ਮਾਲ ਵੀਰ ਜੀ ਛਾਂਟੀ ਦਾ ਚੰਗਾ ਲਿਆਈਦਾ ਆ।
ਨਹੀਂ ਮਾਲ ਸਾਫ ਸੁਥਰਾ ਹੋਵੇ ਤੇ ਗਾਹਕ ਵੀ ਪੈਂਦਾ ਭੱਜ ਕੇ।
ਹਾਂਜੀ ਹਾਂਜੀ, ਸਾਡੇ ਵੀਰ ਜੀ ਕਿਸੇ ਡੰਗਰ 'ਚ ਕੋਈ ਥਣ 'ਚ ਭੂਰ ਵੀ ਕੱਢ ਦੂਗਾ ਨਾ ਤੇ ਮੈਂ ਕੱਟੀਆਂ ਫ੍ਰੀ ਦੇ ਦਾਂਗਾ।
ਹਾਂਜੀ ਹਾਂਜੀ, ਠੀਕ ਹੈ। ਤੇ ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਵੀਰ ਜੀ ਕੱਟਾ ਜੇ।
ਲਓ ਬਈ ਮੇਲ ਕਾਫ ਆ ਗਿਆ ਜਿਹਦੇ ਪਿੱਛੇ, ਇਹ ਵੀ ਬਿਲਕੁਲ ਤਾਜ਼ਾ ਕਾਲੀ ਲੋਈ ਇਹਦੀ ਵੀ ਅਜੇ।
ਹਾਂਜੀ ਹਾਂਜੀ, ਬਿਲਕੁਲ ਤਾਜ਼ੇ ਬੱਚੇ ਜੀ। ਹਾਂਜੀ ਹਾਂਜੀ, ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ।
ਤੇ ਮੁੱਲ ਬਾਈ ਇਹਦਾ ਫਿਰ?
ਕੱਟੀ ਤੇ ਵਿਕਦੀ 1.10 ਦੀ ਵਿਕਦੀ ਆ, ਤੁਹਾਨੂੰ ਪਤਾ ਹੀ ਆ, ਬਾਹਰ ਵੀਡੀਓ ਇੰਝ ਹੀ ਪੈਂਦੀਆਂ ਹੀ ਆ, ਮਹਾਰਾਜ ਦੀ ਕਿਰਪਾ ਨਾਲ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇਹ ਵੀ ਲੱਖ ਦੀ ਦੇ ਦਈਏ।
ਇਹ ਵੀ ਕਰੀਏ ਮੈਂ ਤੇ ਅੰਦਰ।
ਪੂਰੇ ਵੀਰ ਜੀ, ਇਹ ਵੀ 95 ਦੀ ਦੇ ਦਾਂਗੇ,
ਠੀਕ ਹੈ, ਇਹ ਵੀ 95 ਦੇ, ਜੇ ਕੋਈ ਜੋੜਾ ਲੈ ਜੇ ਇਹਦੇ।
ਫਿਰ ਮਾਨਤਾਨ ਖੁੱਲੇ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ ਮਾਨ ਤਾਨ ਵੀਰ ਕਹਿੰਦਾ ਕਿ ਖੁੱਲਾ ਕਰ ਦਾਂਗੇ।
ਹਾਂਜੀ ਹਾਂਜੀ। ਬਾਕੀ ਵੀਰ ਜੀ, ਇਹ ਤੁਹਾਨੂੰ ਪਤਾ ਸੋਨਾ, ਸੋਨੇ ਦਾ ਰੇਟ ਕਦੀ ਘਟਦਾ ਨਹੀਂ ਹੁੰਦਾ। ਹਾਂਜੀ, ਤੁਸੀਂ ਵੀ ਸਿਆਣੇ ਜੇ, ਇਹ ਦੋ ਦੋ ਸੂਏ ਚੋ ਕੇ ਵੀ ਨਾ ਤੇ ਫੇਰ ਰੁਪਈਏ ਵੱਟ ਲਈਦੇ ਫੁੱਲ।
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ, ਵੱਟ ਲਈ ਤੇ ਸਹੀ ਗੱਲ ਹੈ। ਇਹ ਤੇ ਬਲੈਕ ਗੋਲਡ ਆ।
ਹਾਂਜੀ ਹਾਂਜੀ। ਕਈ ਵੀਰ ਭਰਾ ਮੰਗਦੇ ਸ਼ਕੀਨ ਆ, ਵੇਖੋ ਸ਼ਕੀਨੀਆਂ ਕਿੰਨੀਆਂ ਕੱਟੀਆਂ 'ਚ, ਦੁੱਧ ਵੀ ਚੰਗਾ ਕੱਟੀਆਂ ਤੇ ਨਾਲ ਸੋਹਣ ਪੁਣੇ ਵੀ ਕੱਟੀਆਂ ਦੇ ਚੰਗੇ ਆ।
ਹਾਂਜੀ ਹਾਂਜੀ, ਤੇ ਸ਼ਕੀਨੀਆਂ ਬਹੁਤ ਹੀ ਜ਼ਿਆਦਾ ਵਾ ਝੋਟੀ ਦੇ ਵਿੱਚ। ਠੀਕ ਹੈ, ਠੀਕ ਹੈ, ਇਹ ਗੱਲੋਂ ਕੋਈ ਵੀ ਸ਼ੱਕ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਧਾਰਾਂ ਆ ਪੋਲੀਆਂ ਵੀਰ ਜੀ ਲੱਗੀਆਂ। ਹੁਣ ਮੰਨ ਲਓ ਆਪਾਂ ਧਾਰਾਂ ਮਰਵਾਈਆਂ ਨਾ, ਫਿਰ ਵੀਡੀਓ ਲੰਮੀ ਹੋ ਜਾਂਦੀ ਆ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਜੋ ਬਾਈ, ਤੀਜੇ ਨੰਬਰ ਤੇ ਆਹ ਝੋਟੀ ਬਾਰੇ ਦੱਸਿਓ ਭਾਜੀ।
ਇਹ ਵੀਰ ਜੀ ਪਹਿਲਾ ਸੂਆ ਜੇ, ਚਾਰ ਦੰਦ ਇਹ ਵੀ ਮੂੰਹੋਂ ਜੇ ਕੱਟੀ।
ਅੱਛਾ ਜੀ।
ਇਹ ਪਰਸੋਂ ਸ਼ਾਮੀ ਸੂਈ, ਆਪਣੇ ਘਰ ਆ ਕੇ ਸੂਈ ਆ ਵੀਰ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ ਬੌਲਾ ਹੀ ਵੀਰ ਜੀ ਦੇਖੋ 8 ਕਿਲੋ ਹੋਊਗਾ। ਤੇ ਆਹ ਵੇਖੋ ਥਣ ਕੱਲਾ ਕੱਲਾ, ਹਜੇ ਭਲਾ ਵੀ ਮਾੜੀਆਂ ਮਾੜੀਆਂ ਹੈਗੀਆਂ ਜੇ ਕੱਟੀ ਦੇ।
ਠੀਕ ਹੈ, ਠੀਕ ਹੈ। ਲਓ ਬਾਈ, ਇਹਦਾ ਬਿੰਦੀਆਂ ਵਾਲਾ ਆ ਗਿਆ ਜੇ ਹਵਾਨਾ ਤੇ ਥਣ ਥੁਣ ਇਹਦਾ ਵੀ।
ਹਾਂ ਹਾਂਜੀ। ਆਹ ਵੇਖ ਲਓ ਵੀਰ ਜੀ, ਹਜੇ ਪੁੜੇ ਵੀ ਨਹੀਂ ਪੂਰੇ ਤਾਂ ਚੁੱਕੇ। ਆਹ ਵੇਖੋ ਵੀਰ ਜੀ, ਪੂਰੇ ਟੋਏ ਪੈਂਦੇ ਜੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਲਓ ਬਾਈ ਜੀ, ਸਿੰਗ ਸੁੰਗ ਇਹਦਾ ਵੀ ਬਹੁਤ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ। ਫਿਰ ਇਹ ਵੀ ਇੱਧਰ ਦੇਖੋ, ਇਹ ਨਹੀਂ ਪਹਿਲਣਾ ਆ ਜਾਂ ਛਡਾਕਣਾ ਆ, ਉਹੋ ਜੀ ਗੱਲ ਥੋੜਾ।
ਲਓ ਬਾਈ ਜੀ, ਠੰਡੀਆਂ ਧੀਰੀਆਂ ਐਨ ਵਹਿਣਾ ਵਾਲਾ ਸੁਭਾਅ ਚੱਕੀ ਫਿਰਦੀਆਂ ਜੀ।
ਐਨ ਜੀ, ਐਨ ਜੀ ਠੰਡੀਆਂ ਵੀਰ ਜੀ। ਆਹ ਵੇਖ ਲਓ ਬਸ, ਆਹ ਵੇਖ ਲਓ, ਕੋਈ ਗਾੜੀ ਪਹਾੜਾ ਨਹੀਂ ਜੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐਂ ਜੀ ਬਹਿ ਜਾਓ ਕੱਟੀਆਂ ਥੱਲੇ।
ਠੀਕ ਹੈ ਜੀ। ਹਾਂਜੀ ਹਾਂਜੀ।
ਤੁਹਾਡੇ ਵੱਲ ਡਈ ਵੇਖਣ ਉਧਰ।
ਠੀਕ ਹੈ, ਠੀਕ ਹੈ।
ਬਾਕੀ ਗੱਲ ਤੇ ਵੀਰ ਜੀ ਬਰੀਡ ਦੀ ਆ। ਵੇਖ ਲਓ ਵੀਡੀਓ ਬਣਦੀ ਆ, ਨਹੀਂ ਤਾਂ ਵੀਡੀਓ ਤੋਂ ਡੰਗਰ ਸ਼ੂਕਾਂ ਵੱਟ ਜਾਂਦੇ ਆ।
ਬਰੀਡ ਦੀ, ਬਰੀਡ ਦੀ ਭੱਜ ਭੱਜ ਜਾਂਦੇ, ਸਹੀ ਗੱਲ ਹੈ।
ਹਾਂਜੀ ਹਾਂਜੀ। ਬਾਕੀ ਸਾਰਾ ਲੇਵਾ ਆਹ ਵੇਖੋ, ਪਹਿਲਣ ਕੱਟੀ ਆ, ਸਾਰਾ ਹੀ ਲੇਵਾ ਬੈਗ ਲੱਗਾ। ਹਜੇ ਕੱਟੀ ਨੇ ਮੈਲੇ ਤੇ ਆਉਣਾ ਆ, ਮੈਲਾ ਜਦੋਂ ਜਿੱਦਣ ਕੱਟੀ ਸੁੱਟ ਗਈ ਉਦਣ ਹੀ ਆਇਆ ਕੱਟੀ ਪੂਰੀ ਦੁੱਧ ਤੇ ਚੜ ਜੂਗੀ।
ਠੀਕ ਹੈ, ਠੀਕ ਹੈ। ਇਹ ਕਿੰਨਾ ਕੱਢੂਗੀ ਦੁੱਧ ਦੇ ਪਹਿਲੇ ਸੂਏ?
ਦੁੱਧ ਵੀ ਜੀ 11-12 ਕਿਲੋ ਤੋਂ ਘੱਟ ਕੋਈ ਵੀ ਨਹੀਂ ਆਪਣੀ ਕੱਟੀ ਕੱਢਦੀ।
ਅੱਛਾ ਜੀ।
ਬਾਕੀ ਸੇਵਾ ਵਾਲਾ ਬੰਦਾ ਹੋਣਾ ਚਾਹੀਦਾ। ਕੱਟੀ ਦੇ ਇੱਕ ਵੀ ਵਾਲ ਪੂਛ ਤੇ ਜਾਂ ਸਿਰ ਤੇ ਚਿੱਟਾ ਕੱਢ ਦੇ, ਮੈਂ ਕੱਟੀ ਉਦਾਂ ਹੀ ਦੇ ਦਾਂਗਾ। ਆਹ ਵੇਖ ਲਓ ਵੀਰ ਜੀ, ਕਾਲੀ ਜੈਡ ਬਲੈਕ, ਜੈਡ ਬਲੈਕ ਕੱਟੀ ਆ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਆ ਤੇ।
ਬਾਕੀ ਵੀਰ ਜੀ ਦੰਦਾਂ 'ਚ ਕੱਟੀਆਂ ਹੋਣਗੀਆਂ,
ਦੰਦਾਂ 'ਚ ਕੱਟੀਆਂ ਆ।
ਹਾਂਜੀ ਹਾਂਜੀ।
ਭਾਵੇਂ ਚੌਗੀ ਹੋਵੇ, ਭਾਵੇਂ ਕੋਈ ਦੋਂਦੀ ਹੋਵੇ, ਭਾਵੇਂ ਕੋਈ ਛਿੱਗੀ ਹੋਵੇ, ਹੋਣਗੀਆਂ ਦੰਦਾਂ, ਜਵਾਨ ਨਹੀਂ ਪਹਿਲੀ
ਠੀਕ ਹੈ, ਠੀਕ ਹੈ ਜੀ।
ਫਿਰ ਆਹ ਠੰਡੀ ਠੰਡੀ ਸੀਲ ਨਹੀਂ ਨਾ ਚੀਜ਼ ਲੱਭਦੀ ਆ, ਵੇਖੋ ਫੇਰ ਬਹਿ ਜਾਓ
ਕੱਟੀ।
ਸਹੀ ਗੱਲ ਹੈ, ਸਹੀ ਗੱਲ ਹੈ।
ਭਾਵੇਂ।
ਜੇ ਸ਼ਕੀਨੀ ਲੱਭਦੀ ਫਿਰ ਇਹ ਚੀਜ਼ ਨਹੀਂ ਲੱਭਦੀ, ਇਹਦੇ 'ਚ ਸਾਰੀਆਂ ਚੀਜ਼ਾਂ ਆ ਗਈਆਂ।
ਹਾਂ, ਇਹ ਚੀਜ਼ ਨਹੀਂ ਲੱਭਦੀ ਠੰਡੀ। ਇਹ ਤੇ ਮੈਂ ਨਾ ਸ਼ੋਰੂਮ ਵਾਲੀਆਂ ਕੱਟੀਆਂ ਆ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਇਹ।
ਹਾਂਜੀ, ਜੱਤ ਵਾਲੀ ਕੱਟੀ ਜੇ, ਆ ਵੇਖ ਲਓ ਜੱਤ ਕਿੰਨੀ ਕੱਟੀ ਜੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਪ੍ਰੇਮ ਦੀ ਹੱਟੀ ਤੇ ਇਹੋ ਜਿਹਾ ਮਾਲ ਮਿਲਣਾ ਤੁਹਾਨੂੰ ਪ੍ਰੇਮ ਦੀ ਹੱਟੀ ਤੇ।
ਹਾਂਜੀ ਹਾਂਜੀ
ਤੇ ਕਰੋ ਚੈੱਕ, ਆਪਾਂ ਖੋਲ ਕੇ ਵਿਖਾਉਂਦੇ ਆ।
ਹਾਂਜੀ। ਸਿੰਗੀ ਵੇਖੋ ਇਹਦੀ ਵੀ ਵੀਰ ਜੀ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ।
ਮਾਲ ਹੀ ਪ੍ਰੇਮ ਨੇ ਨਗੀਨਾ ਕੱਢ ਕੇ ਲਿਆਉਣਾ ਹੁੰਦਾ ਵੀਰ ਜੀ, ਪ੍ਰੇਮ ਨੇ ਮਾਲ ਹੀ ਨਗੀਨਾ ਕੱਢ ਕੇ ਲਿਆਉਣਾ ਹੁੰਦਾ ਵਾ।
ਹਾਂਜੀ ਹਾਂਜੀ। ਨਹੀਂ, ਸਹੀ ਗੱਲ, ਸਿਫਤ ਹੈ ਗੱਲੋਂ ਤੁਹਾਡੀ।
ਹਾਂਜੀ,
ਤੁਸੀਂ ਵੀਰ ਜੀ ਵੀਡੀਓ ਅੱਜ ਦੀ ਆਪਣੀ ਪਾਉਂਦੇ ਜੇ, ਜਦੋਂ ਦਾ ਤੁਸੀਂ ਚੈਨਲ ਸ਼ੁਰੂ ਕੀਤਾ ਉਦੋਂ ਦੀ ਆਪਣੀ ਪਾਉਂਦੇ ਜੇ ਵੀਡੀਓ।
ਨਹੀਂ ਨਹੀਂ, ਸਹੀ ਗੱਲ ਹੈ। ਹਾਂਜੀ ਹਾਂਜੀ।
ਮਾਲ ਵੀ ਤੁਹਾਡੇ ਸਾਹਮਣੇ ਵੇਖ ਲਓ ਵੀ ਅਗਲੀ ਵੀਡੀਓ ਨਵਾਂ ਲਿਆ ਕੇ ਪਾਇਆ ਹੁੰਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਉਦੋਂ ਤੁਸੀਂ ਮੇਰੀ ਵੀਡੀਓ ਬਣਾ ਕੇ ਲਾ ਕੇ ਜਿਹੜੀਆਂ ਮਈਆਂ ਬੱਝੀਆਂ ਸਾਰੀਆਂ ਵੇਖੀਆਂ।
ਸਾਰੀਆਂ ਵੇਖ ਗਈਆਂ, ਚਲੋ ਵਧੀਆ ਹੋ ਗਿਆ ਤੇ।
ਹਾਂਜੀ ਹਾਂਜੀ। ਆ ਸਾਰਾ ਮਾਲ ਨਿਊ ਆਪਣਾ ਆਇਆ ਨਵਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ ਚੈੱਕ ਸਿੰਗ ਸੁੰਗ ਤੇ ਫੇਸ ਕੁਆਲਿਟੀ ਆ, ਨਿੱਘਾ ਜਿਹਾ ਫੇਸ ਆ, ਪਿਓਰ ਮੋਹਰਾ ਨਸਲ ਦੀ ਇਹ ਵੀ।
ਆਹ ਵੇਖੋ ਵੀਰ ਜੀ, ਸ਼ਕੀਨ ਕੱਟੀ ਆ, ਪਿਓਰ ਮੋਹਰਾ ਨਸਲ ਦੀ ਕੱਟੀ ਆ।
ਤੇ ਕਰੋ ਚੈੱਕ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਆਪਾਂ ਤੁਹਾਨੂੰ ਲਾਗੇ ਤੋਂ ਥਣ ਥੁਣ ਵੀ ਇਹਦਾ ਦਿਖਾਉਂਦੇ ਬਹੁਤ ਹੀ।
ਇੱਕ ਵੀਰ ਜੀ ਕੱਟੀਆਂ ਨੂੰ ਥੋੜਾ ਜਿਹਾ ਪੈਂਡਾ ਮਾਰ ਜਾਂਦਾ, ਪੈਂਡਾ ਬੜਾ ਪੈਂਦਾ।
ਪੈਂਡਾ ਜ਼ਿਆਦਾ ਪੈ ਜਾਂਦਾ ਉਧਰ।
ਕੱਟੀਆਂ ਵੀਰ ਜੀ ਲਿਆਉਣੀਆਂ 6, ਪਰ ਸੰਦ ਕਰਕੇ ਕੱਟੀਆਂ 3
ਹਾਂਜੀ।
ਸੂਆ ਵੀਰ ਜੀ ਘੱਟ ਆ ਝੋਟੀਆਂ ਦਾ ਬਾਹਰ, ਮਹੀਂ
ਆਈਆਂ ਸਾਡੇ ਕੋਲ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਦਾ ਸੂਆ ਹੀ ਹੈ ਨਹੀਂ ਬਾਹਰ ਤਾਜੀ। ਮੈਂ ਤੇ ਤਾਜੀ ਝੋਟੀ ਤੇ ਲੱਭਦੀ ਨਹੀਂ ਭਾਈ ਬਾਹਰੋਂ ਦੇ।
ਹਾਂਜੀ ਹਾਂਜੀ, ਇਹ ਗੱਲ ਹੈਗੀ ਆ ਜੇ ਸੂਆ ਥੋੜਾ ਜਿਹੜਾ ਬਹੁਤ ਘੱਟ ਲੱਭਣ ਦੀ ਆ।
ਹਾਂਜੀ ਹਾਂਜੀ
ਲਓ ਬਾਈ ਜੀ, ਕਰੋ ਇਹਦਾ ਵੀ ਗਿੱਠ ਗਿੱਠ ਤੇ ਹੀ ਥਣ ਲੱਗਾ ਵਾ।
ਹਾਂਜੀ। ਫਿਰ ਇੱਧਰ ਦੇਖੋ ਭਾਜੀ, ਬਾਕੀ ਤੁਸੀਂ ਵੀ ਸਿਆਣੇ, ਨਹੀਂ ਤੇ ਪਹਿਲਣਾ ਕੱਟੀਆਂ ਥਣ ਨਹੀਂ ਕੱਢਦੀਆਂ।
ਲਓ ਬਾਈ। ਹਾਂਜੀ ਹਾਂਜੀ।
ਆਹ ਵੇਖੋ ਪਹਿਲਣ ਕੱਟੀ ਦਾ ਹੀ ਥਣ।
ਲਓ ਬਾਈ ਜੀ, ਕਰੋ ਚੈੱਕ ਐ।
ਆਹ ਵੇਖੋ ਪਹਿਲਣ ਕੱਟੀ ਦਾ ਕੰਜ ਥਣ, ਕਿੱਡਾ ਕਿੱਡਾ ਲੰਮਾ ਥਣ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਜਾਇਜ਼ ਹੀ ਕਰਦੀ ਹੈ ਵੀਰ ਜੀ।
ਹਾਂਜੀ
ਕੱਟੀ ਦੇ ਮੰਨ ਲਓ ਦੂਜੇ ਸੂਏ ਤਿਆਰ ਹੋ ਜੇ ਨਾ, 160 ਦੀ ਕੱਟੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਵੀ ਸਿਆਣੇ ਜੇ, ਬਾਕੀ ਆਪਾਂ ਵੇਖ ਲਓ ਆਪਣੇ ਕੋ ਖੜਦੇ ਨਾ ਵੀਰ ਭਰਾ, ਜਾ ਕੇ 5-5 ਹਜ਼ਾਰ ਮੁਨਾਫਾ ਲੈਂਦੇ ਕਿਰਾਏ ਕੱਢ ਕੇ ਵੀ। ਹਾਂਜੀ, ਇਹ ਕੱਟੀਆਂ ਮੁਨਾਫੇ ਨਾਲ ਵਿਕਣੀਆਂ।
ਠੀਕ ਹੈ, ਠੀਕ ਹੈ ਜੀ।
ਕੱਟੀ ਵੀ ਜੀ ਮੁੱਲ ਜਿੱਦਾਂ ਮਰਜੀ 85 ਦੀ ਕੱਟੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, 85,000 ਦੀ।
ਬਾਕੀ ਆ ਵੇਖੋ ਤਾਜ਼ਾ ਬਿਲਕੁਲ ਨਾੜੂ ਦੇ ਬੱਚਾ ਤਾਜ਼ਾ ਬਿਲਕੁਲ ਆ। ਵੇਖੋ ਵੀਰ ਜੀ, ਹਜੇ ਲਹੂ ਵਾਲੇ ਦੰਦ ਆ ਵੀਰ ਜੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ।
ਤੇ ਇਹ ਕੀ ਜੇ ਜਵਾਕ?
ਇਹ ਕੱਟਾ ਜੇ ਵੀਰ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਬਾਈ ਜੀ ਇਹਦੇ ਪਿੱਛੇ ਵੀ।
ਹਾਂਜੀ, ਉਹਨਾਂ ਨੇ ਆਪਾਂ ਨੂੰ ਅਰਜਨ ਕੁੰਗੜ ਦਾ ਦੱਸਿਆ ਜੇ, ਅੱਗੋਂ ਕੋ ਆਪਣੀ ਸਮਝ ਨਾਲ ਲਾ ਲੇ ਕਿਹਦਾ ਕਿਹਦਾ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਨਹੀਂ, ਉਧਰ ਤੇ ਸੀਮਨ ਚਲੋ ਚੰਗੇ ਭਰਾਉਂਦੇ ਪਏ, ਇਹ ਗੱਲ।
ਹਾਂਜੀ ਹਾਂਜੀ। ਹਾਂ, ਸੀਮਨ ਚੰਗੇ ਲੱਗਾ। ਹਾਂਜੀ
ਹਾਂ ਬਾਈ, ਆ ਜਾਓ ਚੌਥੇ ਨੰਬਰ ਤੇ। ਬਾਈ, ਆਹ ਦੱਸੋ ਝੋਟੀ ਬਾਰੇ।
ਹਾਂਜੀ। ਇਹਦਾ ਵੀਰ ਜੀ ਥੋੜਾ ਜਿਹਾ ਬੱਚਾ ਉੱਚਾ ਜੇ।
ਅੱਛਾ ਜੀ।
ਇਹ ਸੂਈ ਜੇ 2-2.5 ਮਹੀਨਿਆਂ ਦੀ, ਤਿੰਨਾਂ ਦੀ ਵੀ ਹੋ ਸਕਦੀ ਜੇ ਵੀਰ ਜੀ।
ਠੀਕ ਹੈ ਜੀ। ਅੱਛਾ ਜੀ।
ਥਣ ਇਹਦਾ ਵੀ ਵੇਖੋ ਕੰਜ ਗੁੱਟ ਗੁੱਟ ਤੇ ਲੱਗਾ।
ਇਹ ਵੀ ਪਹਿਲਾ ਸੂਆ ਸੂਈ ਆ?
ਇਹ ਵੀ ਪਲੂਣ ਕੱਟੀ ਆ।
ਠੀਕ ਹੈ, ਠੀਕ ਹੈ।
ਤੇ ਆਓ ਜੇ ਵੀਰ ਜੀ ਦਾ ਕੱਟਾ।
ਲਓ ਬਾਈ ਜੀ, ਆਹ ਵਾਲਾ ਇਹਦਾ ਜਵਾਕ ਜੇ, ਮੇਲ ਕਾਫ ਆ ਗਿਆ ਇਹਦੇ ਪਿੱਛੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਜੇ ਦੁੱਧ ਭਾਜੀ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ 9 ਕਿਲੋ, ਪਰ 8 ਕਿਲੋ ਕਰਕੇ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੁੱਧ 9 ਹੋਊਗਾ, 8 ਦੀ ਫੁੱਲ ਗਰੰਟੀ ਹੈ ਵੀਰ ਹੋਣਾ ਦੀ।
ਹਾਂਜੀ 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 ਹਾਂਜੀ।
ਤੇ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਲੱਗਾ ਵਾ।
ਤੇ ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ।
ਸ਼ਕੀਨੀਆਂ ਵੀਰ ਜੀ ਵੇਖੋ ਤੁਸੀਂ ਸ਼ਕੀਨੀਆਂ ਵੇਖੋ।
ਸ਼ਕੀਨੀਆਂ ਵੇਖੋ ਵੀਰ ਜੀ, ਕੋਕੇ ਵੇਖੋ ਪਏ।
ਹਾਂਜੀ।
ਆਪ ਵੀ ਕੋਕੇ ਪੀਸ ਆ ਤੇ ਕੋਕੇ ਸਾਰਿਆਂ ਦੇ ਪਾਈ।
ਇਹ ਵੀ ਵੀਰ ਜੀ ਚੌਗੀ, ਇਹ ਵੀ ਵੀਰ ਜੀ ਚੌਗੀ ਤੋਂ ਛਿੱਗੀ ਹੋਣ ਦਈ ਜੇ ਕੱਟੀ।
ਅੱਛਾ ਜੀ।
ਕੱਟੀ ਦਾ ਵੇਖੋ ਮੂੰਹ ਵੇਖੋ, ਸਿੰਗ ਵੇਖੋ,
ਫੇਸ ਕੁਆਲਿਟੀ ਵੇਖੋ।
ਠੀਕ ਹੈ, ਠੀਕ ਹੈ।
ਫੇਸ ਕੁਆਲਿਟੀ ਵੇਖੋ।
ਲਓ ਬਾਈ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀ ਆ ਤੇ ਠੀਕ ਹੈ ਜੀ, ਇਹ ਤੋਹਫਾ ਦੇ ਦੇਣਾਗੇ।
ਇਹ ਤਾਂ ਲੱਕੀ ਡਰਾ ਜੇ। ਤੋਹਫਾ ਹੀ ਤੋਹਫਾ।
ਤੇ ਕਰੋ ਬਾਈ ਜੀ ਲਾਗੇ ਤੋਂ ਅਡਰ ਕੁਆਲਿਟੀ ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਐ ਲੇਵਾ ਵਿਖਾਓ ਵਿੱਚ
ਤੇ ਬਾਈ ਸੱਜਰ ਨੇ ਇਹਨੇ ਕਿੰਨਾ ਕੁ ਭਰਿਆ ਦੁੱਧ ਫਿਰ?
ਸੱਜਰ ਦੇ ਵੀਰ ਜੀ ਨੇ 12-13 ਕਿਲੋ ਭਰਿਆ ਦੁੱਧ। ਹੁਣ ਹੀ ਤੁਸੀਂ ਸਿਆਣੇ ਜੇ, ਦੁੱਧ 3 ਮਹੀਨੇ ਸੂਈ 8 ਕਿਲੋ।
ਠੀਕ ਹੈ, ਠੀਕ ਹੈ।
ਇਹ ਬਣੀ ਵੀ ਜੇ ਗਾਂ ਕਿਸੇ ਦੀ ਕਿਸਮਤ ਨੂੰ ਨਿਕਲ ਆਵੇ, ਆਪਾਂ ਕਹਿ ਨਹੀਂ ਸਕਦੇ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਤੇਰਾ ਬਣੀ ਨੂੰ?
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ, ਸ਼ਾਂਤ ਜੀ ਕੱਟੀ ਆ।
ਹਾਂਜੀ, ਕਿੰਨਾ ਕੁ ਮਾ ਟਾਈਮ ਹੋ ਗਿਆ ਤੇਰਾ ਬਣੀ?
ਇਹਨੂੰ ਵੀਰ ਜੀ ਮਹੀਨੇ ਲਗਭਗ ਹੋ ਹੀ ਗਏ ਜੇ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਮਹੀਨੇ ਕੁ ਦੇ ਆਸ ਪਾਸ ਗਾਂ ਬਣੀ ਨੂੰ।
ਤਿੰਨਾਂ ਕੁ ਮਹੀਨੇ ਲਗਭਗ ਸੂਈ ਜੇ।
ਠੀਕ ਹੈ ਜੀ। ਤੇ ਅੱਗੋਂ ਬਾਈ ਹੋਣਾ ਦੀ ਕਿਸਮਤ ਹੈ ਜਿਹੜੇ ਵੀਰ ਭਰਾ ਦੀ, ਤੇ ਹੋ ਸਕਦਾ ਕੋਈ ਗੱਭਣ ਹੀ ਨਿਕਲ ਆਵੇ।
ਵੀਰ ਜੀ ਗਰੰਟੀ ਨਹੀਂ ਆਪਾਂ ਦਿੰਦੇ, ਗਰੰਟੀ ਕਿਸੇ ਦੇ ਘਰ ਚ ਨਿਕਲ ਆਵੇ ਨਾ ਨਿਕਲੇ।
ਬਾਕੀ ਉਧਰ ਦੇ ਪਸ਼ੂ ਤੁਹਾਨੂੰ ਪਤਾ ਕਿ ਜ਼ਿਆਦਾਤਰ ਇਹ।
ਉਧਰ ਦੇ ਪਸ਼ੂ ਨਹੀਂ, ਉਧਰ ਪਤਾ ਨਹੀਂ ਨਿਕਲਣਾ ਪਸ਼ੂ।
ਹਾਂਜੀ ਹਾਂਜੀ। ਤੇ ਕਰੋ ਜੇ ਉਧਰ ਸੀਮਨ ਸੂਮਨ ਫਿਰ ਚੰਗੇ ਆ ਨਾ, ਆਪਣੇ ਸੀਮਨ ਥੋੜੇ ਜਿਹੇ ਗਲਤ ਆ ਜਾਂਦੇ ਆ, ਉਹਦੇ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ ਥਣ ਇਹਦਾ ਵੀ ਕੱਲਾ ਕੱਲਾ ਲੱਗਾ ਵਾ ਤੇ ਇਹਦੇ ਪਿੱਛੇ ਮੇਲ ਕਾਫ ਆ।
ਪੂਛ ਫੜੀ ਮਾੜੀ ਪੂਛ।
ਲਓ ਬਾਈ ਜੀ, ਲਾਗੇ ਤੋਂ ਆਪਾਂ ਦਿਖਾਉਂਦੇ ਆ ਤੁਹਾਨੂੰ ਚੱਡਾ ਚੁੱਟਾ ਇਹਨੂੰ ਵੀ ਬਹੁਤ ਚੰਗਾ ਵਾ। ਤੇ ਇਹਦਾ ਮੁੱਲ ਬਾਈ ਫਿਰ ਕੀ ਕਰਨਾ?
ਮੁੱਲ ਇਹਦਾ ਵਿੱਚ ਜਾਇਜ਼ ਕਰ ਦਈਏ, ਲੱਖ ਦੀ ਦੇ ਦਈਏ।
ਹਾਂਜੀ। ਨਹੀਂ, ਕਰੀਏ ਜਾਇਜ਼ ਇਹਨੂੰ।
ਹਾਂਜੀ,
ਲੱਖ ਦੀ ਅਸੀਂ ਤਾਂ ਲੱਖ ਦੀ ਵੇਚਾਂਗੇ ਤੇ
ਲੱਖ ਦੀ ਵਿਕਦੀ ਜੇ।
ਨਹੀਂ, ਕਰੀਏ ਜਾਇਜ਼।
ਬੈਗ ਵੇਖੋ ਕੱਟੀ ਦੀ ਕਿੰਨੀ ਹੈ, ਸੱਜਰਾ ਅੰਗ
ਬੈਗ ਤਾਂ ਚੰਗੀ ਹੈ, ਬਿੰਦੀ ਵਾਲਾ ਚੱਡਾ ਵੀ।
ਕੱਟੀ ਗਾਂ ਵੀ ਗੱਭਣੀ ਹਿਸਾਬ ਨਾਲ ਕੱਟੀ ਨਿਕਲਣੀ 100% ਦੀ ਪੂਰੀ ਗਰੰਟੀ ਜੀ।
ਲੇਵਾ ਲਾਈ ਫਿਰਦੀ ਆ। ਬਾਕੀ ਵੀਰ ਜੀ ਜਿੰਨਾ ਕੁ ਆਪਾਂ ਕੱਟੀਆਂ ਦਾ ਮੁੱਲ ਕੀਤਾ ਆ ਨਾ, ਇੰਨੇ ਮੈਨੂੰ ਪਤਾ ਹੁਣ ਵੀ ਨਾ ਆਪਾਂ ਮੰਨ ਲਓ 2-2 ਮਹੀਨੇ 3-3 ਚੋਕੇ ਵੀ ਤੋਕੜਾਂ ਆਪਣਾ ਕੱਟੀਆਂ ਇੰਨੇ ਇੰਨੇ ਦੀਆਂ ਵਿਕਦੀਆਂ ਆ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ। ਇਹ ਤਾਂ ਗੱਲ ਸਹੀ ਹੈ।
ਬਾਕੀ ਸੂਆ ਨਹੀਂ ਨਾ ਹੈਗਾ ਕੱਚ ਮਈਆਂ ਦਾ ਬਾਹਰ, ਮਹੀਂ ਦਾ ਬਾਹਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ ਵੀਰ ਜੀ ਕੱਟੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ,
ਅੱਛਾ ਜੀ।
ਇਹ ਦੇ ਦਈਏ ਕੱਟੀ 70 ਦੀ।
ਹੋਰ ਛੱਡੀਏ ਮੈਂ ਦੇਣਾ ਥੋੜੇ।
65 ਦੀ ਵੀਰ ਜੀ ਦੇ ਦਾਂਗੇ ਪੂਰੇ ਦੀ।
65 ਦੀ?
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਬਾਈ ਜੀ, 65,000 ਦੀ ਤੇ ਬਿਲਕੁਲ ਛੋਟਾ ਭਾ।
ਹਾਂਜੀ ਹਾਂਜੀ।
ਬਾਕੀ ਪ੍ਰੇਮ ਭਾਈ ਨੇ ਤਰ੍ਹਾਂ ਪੁੱਛੀਏ।
ਮਗਰ ਕੱਟਾ ਜੇ ਵੀਰ ਜੀ 3-4 ਹਜ਼ਾਰ ਦਾ ਵੀਰ ਜੀ, 4000 ਦਾ ਕੱਟਾ ਰੱਖ ਲਾਂਗੇ, 4000 ਦਾ ਪੂਰੇ ਦਾ ਕੱਟਾ ਰੱਖ ਲਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਜੇ ਕਿਸੇ ਵੀਰ ਭਰਾ ਨੇ ਛੱਡ ਕੇ ਜਾਣਾ ਮਿਲ ਕਾਫ ਤੇ ਬਾਈ ਕਹਿੰਦਾ 4000 ਦਾ।
ਹਾਂਜੀ ਹਾਂਜੀ, ਤੇ ਮਿਲਦੀ ਵੀਰ ਜੀ ਕੱਟੇ ਦੇ ਜੀ। ਹਾਂਜੀ ਹਾਂਜੀ, ਜੇ ਕਹਿੰਦੇ ਤਾਂ ਧਾਰਾਂ ਮਰਵਾ ਦਿੰਨੇ ਆ।
ਠੀਕ ਹੈ, ਠੀਕ ਹੈ। ਵੇਖ ਲਓ, ਮਰਜ਼ੀ ਤੁਹਾਡੀ।
ਹਾਂਜੀ ਹਾਂਜੀ, ਮਰਵਾ ਦਿੰਨੇ।
ਪ੍ਰੇਮ ਭਾਜੀ, ਹੈਗੀ ਕੋਈ ਕਸਰ?
ਹਾਂਜੀ, ਕੋਈ ਨਹੀਂ, ਕਸਰ ਕੱਢ ਦਾਂਗੇ, ਕੋਈ ਗੱਲ ਨਹੀਂ।
ਕੱਢੀਏ ਕਸਰ ਕੋਈ? ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆ ਕੋਈ ਭੈਣ ਭਰਾ ਫੋਨ ਲਾਵੇ, ਕੋਈ ਨਹੀਂ, ਕਸਰ ਕੱਢ ਦਾਂਗੇ। ਕਿਸੇ ਨੇ ਦੂਰੋਂ ਆਉਣਾ, ਕਿਸੇ ਨੇ ਨੇੜੇ ਆਉਣਾ, ਠੀਕ ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ, ਕਿਰਾਇਆ ਬੜਾ ਪੈਂਦਾ ਭੈਣ ਭਰਾਵਾਂ ਨੂੰ, 6-6 7-7 ਹਜ਼ਾਰ ਕਿਰਾਇਆ ਪੈਂਦਾ ਵਾ, ਪਰ ਮਾਣ ਤੇ ਕਰਨਾ ਹੀ ਪੈਂਦਾ ਭੈਣ ਭਰਾ ਦਾ ਵੀਰ ਜੀ, ਠੀਕ ਹੈ ਕਿ ਨਹੀਂ ਗੱਲ?
ਹਾਂਜੀ, ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਹੁਣ ਜਿਹੜਾ ਕੋਈ ਐਡਾ ਕੋਈ 150-200 ਕਿਲੋਮੀਟਰ ਦੂਰ ਤੋਂ ਚੱਲ ਕੇ ਆਇਆ, ਉਹਦਾ ਮਾਣ ਤੇ ਕਰਨਾ ਹੀ ਪੈਣਾ।
ਹਾਂਜੀ, ਨਹੀਂ ਕਰਨਾ ਪੈਂਦਾ, ਕਰਨਾ ਪੈਂਦਾ।
ਹਾਂਜੀ, ਇਹ ਵੀ ਨਹੀਂ ਆ ਵੀ ਬਿਲਕੁਲ ਅਸੀਂ ਆਖਣਾ ਵੀ ਅਸੀਂ।
ਜੋ ਮੰਗ ਲਿਆ ਉਹੀ ਰੱਖਣਾ।
ਪੱਥਰ ਤੇ ਲੈ ਗਿਆ। ਹਾਂਜੀ ਹਾਂਜੀ ਹਾਂਜੀ।
ਚਲੋ ਮਾਣ ਤਾਂ ਕਰਨਾ ਪੈਂਦਾ ਵੀਰਾਂ ਭਰਾਵਾਂ ਦਾ ਤੇ। ਲਓ ਬਾਈ ਜੀ, ਆਪਾਂ ਤੁਹਾਨੂੰ ਇਹਦੀਆਂ ਧਾਰਾਂ ਮਰਾ ਕੇ ਦਿਖਾਉਂਦੇ ਆ।
ਧਾਰਾਂ ਮਰਾ ਦਿੰਨੇ ਵੀਰ ਜੀ, ਹੁਣ ਇਕੱਲੇ ਮੰਨ ਲਓ ਇਹਦੀਆਂ ਮਰਾ ਦਿੰਨੇ ਆ, ਉਦਾਂ ਸਾਰੀਆਂ ਦੀਆਂ ਮਰਾਉਣੀਆਂ ਸੀ ਪਰ ਲੇਟ ਹੋ ਜਾਣਾ ਕੰਮ।
ਠੀਕ ਹੈ, ਠੀਕ ਹੈ। ਆ ਵੀਡੀਓ ਲੰਮੀ ਹੋ ਜਾਂਦੀ ਫਿਰ ਜ਼ਿਆਦਾ, ਤੁਹਾਨੂੰ ਪਤਾ ਥੋੜਾ ਜਿਹਾ।
ਹਾਂਜੀ ਹਾਂਜੀ, ਕੱਟੇ ਤੇ ਮਿਲਦੀ ਜੇ ਵੀਰ ਜੀ, ਆ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਜਿਹੜਾ ਜਵਾਕ ਵੀ ਐ ਪਲਿਆ ਪਲਿਆ ਤੁਹਾਨੂੰ ਮਿਲ ਜਾਣਾ ਵਾ ਤੇ 65,000 ਦੇ ਵਿੱਚ ਹਿਸਾਬ ਨਾਲ ਦੋ ਪਸ਼ੂ ਤੁਹਾਡੇ ਬਣ ਜਾਣੇ ਆ।
ਯਾਰ ਬਾਲਟੀ ਉਹ
ਕਰੋ ਜੀ ਚੈੱਕ ਇੱਧਰ, ਇਹੋ ਜਿਹਾ ਮਾਲ ਮਿਲਣਾ ਆਪਾਂ ਨੂੰ ਪ੍ਰੇਮ ਦੀ ਹੱਟੀ ਤੋਂ।
8-9 ਮਹੀਨੇ ਵਿੱਚ ਹੀ ਸੇਵਾ ਕਰਕੇ ਕੱਟਾ ਰੇੜੀ ਲਾ ਲਈਦਾ।
ਆ ਵੀ ਸੀਮਨ ਚੰਗੇ ਉਧਰ ਤੇ ਤਿਆਰ ਹੋ ਜਾਂਦੇ ਝੱਟ ਜੇ ਕੋਈ ਸੇਵਾ ਕਰੇ ਤੇ।
ਹਾਂਜੀ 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 ਹਾਂਜੀ। ਮੈਂ ਕਈ ਵੀਰ ਆਖ ਦਿੰਦੇ ਤੋਕੜਿਆ ਪਸ਼ੂ ਤੇ ਚੱਲ ਮੈਂ ਕਿਹਾ ਮਰਾ ਦਿੰਦੇ ਤਾਂ ਤੋਕੜ ਡੰਗਰ ਤੁਹਾਨੂੰ ਪਤਾ ਹੀ ਹੈ ਫਿਰ।
ਨਹੀਂ ਨਹੀਂ, ਕੋਈ ਗੱਲ ਨੀ, ਵਧੀਆ ਗੱਲ ਹੈ। ਚਲੋ
ਹਾਂ ਵੇਖ ਲਓ ਵੀਰ ਜੀ, ਪਸਮ ਕੀ ਜੇ
ਲਓ ਬਾਈ ਜੀ, ਲਾਗੇ ਤੋਂ ਕਰੋ ਤੁਸੀਂ ਥਣਾਂ ਦਾ ਪਸਮਾਜ ਚੈੱਕ, ਐਨ ਕੱਲਾ ਕੱਲਾ ਥਣ ਕਰਤਾ ਵਾ। ਹੁਣ ਆਪਾਂ ਇਹਦੀਆਂ ਤੁਹਾਨੂੰ ਧਾਰਾਂ ਮਰਾ ਕੇ ਦਿਖਾਉਂਦੇ ਆ।
ਚਵਾ ਦੇ ਵੀਰ ਜੀ ਇੰਨਾ ਪੋਲਾ ਲੱਗਾ ਨਹੀਂ, ਤੁਹਾਨੂੰ ਪਤਾ ਤੋਕੜ ਡੰਗਰ ਦਾ ਚਵਾ ਥੋੜਾ ਜਿਹਾ ਘਟ ਜਾਂਦਾ।
ਅੱਛਾ ਜੀ। ਹਾਂਜੀ ਹਾਂਜੀ,
ਚਵਾ ਦੇ ਐ ਸੱਜਰਾਂ ਲੇਵਾ ਲਾਈ ਫਿਰਦੀ ਕਰਮਾਂ ਵਾਲੀ ਦੇ।
ਠੀਕ ਹੈ ਜੀ।
ਬਾਕੀ ਹੁਣ ਤੇ ਚਲੋ ਰੁਪਈਏ ਜਿਹੜੇ ਮੰਨ ਲਓ ਕਿਸੇ ਨੇ ਦੇ ਕੇ ਜਾਣੇ, ਦੇ ਕੇ ਜਾਣੇ ਆ, ਦੂਜੇ ਸੂਏ ਸਾਨੂੰ ਕੱਟੀ ਤਾਜੀ ਕੋਈ ਲੱਖ ਦੀ ਦੇ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ, ਆਪਾਂ ਤੁਹਾਨੂੰ ਹੁਣ ਧਾਰਾਂ ਮਰਾ ਕੇ ਦਿਖਾਉਂਦੇ ਹਾਂ ਅਗਲੇ ਥਣ ਦੀ ਚਵਾਈ ਏ ਤੇ ਕਰੋ ਚੈੱਕ, ਐਨ ਬਿਲਕੁਲ ਐ ਮੋਟਰ ਦੇ ਹਿਸਾਬ ਨਾਲ ਲੱਗੀ ਆ, ਬਿਲਕੁਲ ਗੋਲ ਧਾਰਾਂ ਤੇ ਮੋਟੀ ਧਾਰ ਆ।
ਦੇਖੋ ਵੀਰ ਜੀ ਚਵਾਈ ਮੋਟੀ ਵੀਰ ਜੀ ਧਾਰ ਆ,
ਠੀਕ ਹੈ ਜੀ,
ਠੰਡੀ ਬੜੀ ਕੱਟੀ।
ਠੀਕ ਹੈ ਜੀ। ਲਓ ਬਾਈ ਜੀ, ਮਗਰਲੇ ਥਣਾਂ ਦੀ ਆ ਚਵਾਈ ਏ,
ਦੇਖੋ ਮਗਰਲਿਆਂ ਦੀ
ਇਹ ਵੀ ਬਿਲਕੁਲ ਗੋਲ ਧਾਰਾਂ ਤੇ ਐ ਕੋਈ ਨਹੀਂ ਹੈਗਾ ਗੱਲਬਾਤ।
ਹੈ ਕਿਤੇ ਭੂਰ ਛੱਟਾ। ਆਪਾਂ ਤੇ ਵੇਲੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਖਿਆ ਵੀ ਕਿਸੇ ਥਾਂ 'ਚ ਭੂਰ ਕੱਢ ਜਾਡੇ ਕੋਈ ਤੇ।
ਆ ਵੇਖੋ ਵੀਰ ਜੀ, ਠੰਡੀ ਕੱਟੀ ਆ, ਮੋਟਰ ਹੀ ਆ ਕੇ ਸਮਰਦੀ ਕੋਲ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਐਨ ਹਿਸਾਬ ਨਾਲ ਮੋਟਰ ਹੀ ਜਾ ਕੇ ਛੁੱਟਦੀ।
ਆ ਵੇਖੋ ਵੀਰ ਜੀ, ਆ ਵੇਖੋ, ਹਾਂਜੀ ਰਹਿਣ ਦੋ, ਭਾਵੇਂ ਫੇਰ ਬਹਿ ਜਾਓ ਥੱਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਹਰ ਵਾਰੀ ਬਾਈ ਇਸ ਤਰ੍ਹਾਂ ਹੀ ਕਰਕੇ ਦਿਖਾਉਂਦਾ ਤੇ ਚੰਗੇ ਪਸ਼ੂ ਮਾਣ ਹੁੰਦਾ ਬਾਈ ਨੂੰ।
ਆ ਵੇਖੋ, ਬਾਕੀ ਵੀਰ ਜੀ ਬਰੀਡ ਦੇ ਹੁਣ ਸਾਹੀਵਾਲ ਗਾਂ ਦਾ ਤੇ HF ਗਾਂ ਦਾ ਫਰਕ ਹੀ ਕੋਈ ਨਹੀਂ ਹੈ।
ਫਰਕ ਪਾਏ ਤਾਂ ਹੈਗਾ ਸਹੀ।
ਹਾਂਜੀ, ਇਹ ਚੀਜ਼ ਹੋ ਜਾਂਦੀ ਆ। ਹੁਣ ਸਾਹੀਵਾਲ ਗਾਵਾਂ, ਉਹ HF ਗਾਵਾਂ 80-80 ਕਿਲੋ ਵਾਲੀਆਂ ਵੀ ਆ ਗਈਆਂ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਤੇ ਉਹ ਵੀ ਗਾਵਾਂ ਹੈਗੀਆਂ ਜਿਹੜੀਆਂ 10-10 15-15 ਕਿਲੋ ਦੇ ਚੱਲਣ ਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਵੀ ਗਾਵਾਂ ਹੀ ਆ, ਬਾਕੀ ਬਰੀਡ ਦਾ ਫਰਕ ਪੈਂਦਾ ਵੀਰ ਜੀ।
ਲਓ ਬਾਈ ਜੀ, ਵੀਡੀਓ ਨੂੰ ਬਾਈ, ਹਾਂਜੀ, ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ
ਹਾਂਜੀ।
ਰੇਟ ਇਹਦਾ 65,000।
ਸਬਸਕ੍ਰਾਈਬ ਕਰ ਦਿਓ। ਔਰ ਬਾਈ ਨੇ ਰੇਟ ਦੱਸਤਾ ਇਹਦਾ 65,000 ਤੇ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ।
ਮਾਨ ਤਾਂ ਖੁੱਲੇ ਹੋਣਗੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।